ਇਹ ਉਹ ਸਿਰ ਜਾ ਇਸ ਨੂੰ ਕੰਟਰੋਲ ਕਰਕੇ ਬੱਤੀ 'ਚ ਕੋਈ ਰੇਂਜ ਆਉਂਦੀ ਹੈ ਇਹਦੀ। ਬਾਕੀ ਕਰਾਂ ਮਾਤਾ ਮਿੱਟੀ। ਆਹ ਟੰਗ ਰੱਖਿਆ ਧੁੱਪੇ ਟੰਗਤਾ ਸਿਰ ਜਾ ਇਹਦਾ, ਕਿ ਤੱਤਾ ਹੋ ਕਿਉਂ ਹੀ ਨਾ ਦਿਮਾਗ ਖਰਾਬ ਹੋ ਜੇ ਕਿਤੇ, ਭੈਣ ਦੀ ਗਲਤ ਲਵਾਈ ਜਾਂਦਾ ਹੋਵੇ ਪੱਟੂ ਹੋਏ। ਜੇਠ ਦਾ ਮਹੀਨਾ ਚੱਲਦਾ, ਭੈਣ ਦੀ ਤਪ ਜਾਂਦਾ ਉਹ ਵਿਚਾਰਾ ਇਹ ਵੀ। ਹਾਂਜੀ ਦੋਸਤੋ, ਇੱਥੇ ਕਰਾਹਾ ਲਾ ਕੇ ਤੇ ਰਾਤ ਵੀ ਲਾ ਗਿਆ ਸੀ ਮੈਂ ਤੇ ਕੁਛ ਤੜਕੇ ਲਾਇਆ ਸੀਗਾ। ਪਹਿਲਾਂ ਉਹ ਉਧਰ ਨੀਵੇਂ ਚ ਲਾਇਆ ਸੀਗਾ, ਤੁਸੀਂ ਦੇਖਿਓ ਥੋੜਾ ਜਿਹਾ ਸ਼ਾਰਟ ਕੱਲ੍ਹ। ਤੇ ਇੱਥੇ ਮੈਂ ਦੋ ਢਾਈ ਘੰਟੇ ਲਾਤੇ ਕਰ ਕਰਾਹੇ ਦੇ। ਫਿਰ ਇਹਨੂੰ ਮੈਂ ਜੱਜ ਕੇ ਪਹਿਲਾਂ ਉਲਟਵੇਂ ਨਾਲ ਵਾਹਿਆ ਸੀਗਾ ਤੇ ਫਿਰ ਇਹਨੂੰ ਦੇਸੀ ਹਲਾਂ ਦੇ ਨਾਲ ਵਾਹਿਆ ਹੈਗਾ ਇਹ ਕਾਟੀ ਵੱਟ ਲਾਣਾ। ਤੇ ਝੋਲੀਆਂ ਜਿਹੀਆਂ ਮਰ ਗਈਆਂ ਸੀ, ਖਾਂਗਾਂ ਜਿਹੀਆਂ ਭਰਤੀਆਂ ਹਲਾਂ ਨਾਲ ਵਾਹ ਕੇ ਤੇ ਹੁਣ ਤਿਆਰ ਹੈ ਬਸ। ਇਹ ਤੇ ਕੰਪਿਊਟਰ ਕਰਾਵਾਂਗੇ। ਕਦੋਂ ਆ ਗਿਆ ਉਹ ਕਾਲਾ, ਕਾਲੇ ਨੂੰ ਆਖਿਆ ਹੈਗਾ। ਚਲੋ ਦੇਖਦੇ ਹਾਂ ਫਿਰ। ਹੁਣ ਉਹ ਬਾਹਣ ਵਾਹ ਕੇ ਆਉਣਾ ਅੱਜ ਹਲਾਂ ਨਾਲ ਥਰੜਾ।
ਕਾਲੇ ਨੂੰ ਕਿਹਾ ਸੀ ਭਾਈ ਕੰਪਿਊਟਰ ਲਾ ਦੇ, ਤੇ ਕਾਲੇ ਨੇ ਜਿਉਂ ਤੜਕੇ ਦਾ ਮੈਂ ਡਿੱਕੀ ਆਉਣਾ, ਉਹ ਆਉਂਦਾ ਗੁਰੂ ਘਰ ਤੁਰਾਂ, ਤੇ ਦਿਨ ਦੇ ਵੱਜ ਗਏ ਢਾਈ ਦੁਪਹਿਰੇ ਸਿਖਰ। ਇਹ ਇੱਥੋਂ ਦੀ ਲੰਘੂਗਾ, ਆ ਆਉਂਦਾ ਇਹ ਭਾਈ। ਇੱਧਰ ਸੜਕ ਹੈ, ਇੱਥੋਂ ਆਉਣਗੇ ਸੱਤ ਅੱਠ ਕਿੱਲੇ ਵਾਂਗੂ। ਤੇ ਹੁਣ ਆਉਂਦਾ ਉਹ ਕਾਲਾ, ਉਹ ਆਉਂਦਾ ਕੰਪਿਊਟਰ ਲਈ ਭਾਈ। ਦੋ ਵੱਜ ਕੇ ਪੈਂਤੀ ਮਿੰਟ ਹੋ ਗਏ। ਆਪਣੇ ਸ਼ੋਰ ਜੀ ਵੀ ਸਕੂਲੋਂ ਉਹ ਆਉਂਦੇ ਆ। ਆਹ ਖੜਾ ਕੁੱਪ ਜੇ ਕੋਲੇ ਸ਼ੋਰ, ਕਾਲਾ ਆ ਗਿਆ ਇੱਥੋਂ। ਉਧਰੋਂ ਚੱਲੀ ਜਾਂਦੀ ਹੈ ਲੋ ਮੱਠੀ ਮੱਠੀ, ਤੇ ਕਾਲੇ ਨੇ ਲਿਆ ਕੇ ਤੇ ਤੰਬੂ ਲਾਊ ਇੱਥੇ। ਆ ਜਾ, ਤੜਕੇ ਤੜਕੇ ਆ ਗਿਆ। ਪੁੱਛਦੇ ਇਹਨੂੰ ਕੀ ਬਣਦਾ ਇਹਦੇ ਨਾਲ।
ਉੱਡੂ ਰੇਤਾ ਥੱਲੇ ਪੈ ਪਾਈਆਂ, ਪਤਾ ਨਹੀਂ ਕੀ ਲਮਕਾਈ ਫਿਰਦਾ ਕਾਲਾ। ਓਏ ਤੜਕੇ ਤੜਕੇ ਆ ਗਿਆ ਓਏ।
ਆਪ ਹੀ ਮਾਰ ਦੋ ਕੰਮ ਜਿਹੜਾ ਕਰਕੇ।
ਮੈਂ ਕਿਹਾ ਚੱਲ ਕਾਲਾ ਆਖੇ ਨਾ ਏ। ਹੋਰ ਭਾਈ ਕੀ ਹਾਲ ਹੈ?
ਠੀਕ ਆ, ਵਧੀਆ।
ਕਾਲੇ ਨੇ ਲਿਆ ਕੇ ਭਾਈ ਢਾਈ ਵਜੇ ਖਲਿਆਰਤੀ ਗੱਡੀ
ਸਿਖਰ ਦੁਪਹਿਰੇ।
ਸਿਖਰ ਦੁਪਹਿਰੇ, ਤੇ ਕਹਿੰਦਾ ਹੁਣ ਰੇਤਾ ਤੱਤਾ ਪਾਉਂ ਤੁਹਾਡੇ ਦੇ ਕਰਕੇ ਉੱਤੇ। ਇਹ ਵੀ ਕਿਤੋਂ ਲਾ ਕੇ ਆਇਆ ਭਾਈ ਇਧਰੋਂ ਪਿੱਛੋਂ ਖੇਤਾਂ ਚੋਂ, ਤੇ ਹੁਣ ਕੰਮ ਭਖਿਆ ਪਿਆ ਪੂਰਾ। ਦੱਸੋ ਭਾਈ, ਪ੍ਰਸ਼ਾਦੇ ਛਕੋਗੇ ਕਿ ਚਾਹ ਪੀਓਗੇ?
ਆਹ ਦੀ ਲੋੜ ਨਹੀਂ ਪਾਣੀ ਦੇ।
ਪਾਣੀ ਲਿਆ ਦਿੰਦੇ ਤੈਨੂੰ ਪਾ। ਤਿੰਨ ਵੱਜ ਕੇ ਸੱਤ ਮਿੰਟਾਂ ਤੇ ਸ਼ੁਰੂ ਕਰਦਾ ਹੈਗਾ ਇਹ। ਘਰ ਵਾਲੇ ਵਾਹਨ ਚਲਾਉਣੇ ਹੈਗੇ ਸਕੂਟਰ ਕਰਾ ਆ ਪਿਆ ਟੇਚੀ ਧੁੱਪੇ ਟੰਗਦਾ ਸਿਰ ਜਾਇਦਾ ਕਿ ਤੱਤਾ ਕਿਉਂ ਹੀ ਨਾ ਦਿਮਾਗ ਖਰਾਬ ਹੋ ਜੇ ਕਿਤੇ, ਭੈਣ ਗਲਤ ਲਵਾਈ ਜਾਂਦਾ ਹੋਵੇ ਪੱਟੂ ਹੋਏ। ਜੇਠ ਦਾ ਮਹੀਨਾ ਚੱਲਦਾ, ਭੈਣ ਦੀ ਤਪ ਜਾਂਦਾ ਉਹ ਵਿਚਾਰਾ ਇਹ ਵੀ। ਆ ਟੇਚੀ ਤਾਂ ਹੀਰੇ ਮੋਤੀ ਹੋਣਗੇ ਜੀ। ਬੰਨ ਲਿਆ ਘੇਰਾ ਭਾਈ ਕਾਲੇ ਨੇ। ਉੱਥੋਂ ਦਾ ਭਰ ਗਿਆ ਉਹ ਮਿੱਟੀ ਦਾ। ਰਿੰਗ ਦਾ ਟਰੈਟ ਜਾ ਲੋਈ ਵਾਲੀ ਬੜੀ ਚੱਲਦੀ ਹੈ।
ਦੂਜੀ ਵਾਰ ਮਾਰ ਲੱਗ ਗਿਆ ਭਾਈ ਕਾਲਾ, ਤਿੰਨ ਸੱਤ ਦੇ ਲੱਗਿਆ ਸੀ ਤੇ ਤਿੰਨ ਚਾਲੀ ਹੋ ਗਏ, ਤੇ ਦੂਜੀ ਵਾਰ ਦੇ ਚਾਰ ਪੰਜ ਗੇੜੇ ਮਾਰਤੇ ਨੇ। ਤੇ ਬਸ ਜੇ ਮਿੱਟੀ ਪੂਰੀ ਹੋ ਗਈ, ਮੈਂ ਇਹਨੂੰ ਕਢਾਉਣਾ ਹੈਗਾ। ਤੇ ਦੇਖਿਆ ਕੀ ਆਖੂ, ਹਾਏ ਭੈਣ ਦੇ ਹੈਂਡਲ ਹੀ ਘਸੀ ਜਾਂਦਾ ਉਦੋਂ ਦਾ ਇਹ। ਚੱਲ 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 ਚੱਲ, ਸਕੂਟਰ ਲਾ ਦੇ ਭਾਈ ਕਾਲਾ ਸਕੂਟਰ। ਲੈ ਭਾਈ ਹੁਣ ਆਪਾਂ ਦੂਜੇ ਵਾਹਨ ਚ ਆ ਗਏ ਇੱਥੇ ਥੱਲੇ, ਤੇ ਟਾਈਮ ਹੋ ਗਿਆ ਚਾਰ ਵੱਜ ਕੇ ਚੁਤਾਲੀ ਮਿੰਟ। ਤੇ ਕਾਲਾ ਹੁਣ ਤੋਰਦਾ, ਸੈਲਫ ਲਾ ਲਿਆ ਨੇ ਤੇ ਉੱਥੇ ਲਾਇਆ ਭਾਈ, ਇੱਕ ਘੰਟਾ ਲਾ ਕੇ ਆਇਆ ਉੱਥੇ। ਸਾਢੇ ਕੁ ਛੇ ਕਨਾਲਾਂ ਹੋਣਗੀਆਂ ਸ਼ਾਇਦ ਯਾਰ। ਇੱਥੇ ਤਾਂ ਲੱਗ ਗਿਆ ਘਕਾਉਣ, ਪਤਾ ਨਹੀਂ ਕੀ ਇਹ। ਤੇ ਇੱਥੇ ਹੈਗਾ ਕਿੱਲੇ ਮੰਗੂ ਥਾਂ ਖਰਾ, ਫਿਰ ਇੱਥੇ ਤਾਂ ਇਹਦੇ ਹਿਸਾਬ ਇਹ ਘੰਟੇ ਤੋਂ ਤਾਂ ਬਾਹਲਾ ਲਾਊਗਾ ਹੋਵੇ। ਚਲੋ ਦੇਖਦੇ ਆਂ ਫਿਰ। ਤੇ ਟਟੀਰੀ ਵਾਲੇ ਆਂਡੇ ਵਾਲਾ ਭਰਾਈ ਮੁੱਦਾ, ਇੱਥੇ ਆਂਡੇ ਪਏ ਆ ਯਾਰ ਵਿਚਾਰੀ ਦੇ। ਕਾਲਾ ਤਾਂ ਕਹਿੰਦਾ ਯਾਰ ਚੱਕ ਦੇ, ਤੇ ਮੈਂ ਕਿਹਾ ਜੇ ਹੱਥ ਲਾਤੇ ਨੇ ਬੈਠਣਾ ਨਹੀਂ ਵਿਚਾਰੀ ਨੇ ਯਾਰ। ਮੈਂ ਰੋੜੇ ਧਰਤੀ ਕਰਾਂਦਾ ਆ ਪਏ ਆ ਯਾਰ ਚਾਰ ਆਂਡੇ ਆ। ਕਈ ਵਾਰੀ ਬੰਦਾ ਭੁਲੇਖਾ ਪੈ ਜਾਂਦਾ ਕਿਤੇ ਫੁੱਟ ਜਾਣੇ ਯਾਰ। ਤੋਰਤੀ ਗੱਡੀ ਭਾਈ ਕਾਲੇ ਨੇ ਇਧਰ ਨੂੰ, ਘੇਰਾ ਲਾਉਂਦਾ ਘੇਰਾ ਦਾ। ਟਟੀਰੀ ਉਹ ਫਿਰਦੀ ਹੈ ਵਿਚਾਰੀ ਆ, ਟਰੈਕਟਰ ਤੋਂ ਡਰ ਜਾਂਦੀ ਹੈ ਕਾਲੇ ਤੋਂ। ਖਰ ਡਰਦੀ ਤਾਂ ਹੁਣ ਮੈਥੋਂ ਵੀ ਹੈ, ਤੇ ਇਹਨੂੰ ਹਜੇ ਪਤਾ ਨਹੀਂ ਲੱਗਿਆ ਯਾਰ। ਆ ਫਿਰਦੀ ਉੱਡ ਗਈ ਪਰਾਂ। ਕਿਆ ਬਾਤ ਹੈ, ਸਾਰੀ ਕਰਾਮਾਤ ਆ ਸਿਰਜੇ ਦੀ ਹੁੰਦੀ ਆ ਭਰਾਵਾ। ਆਹ ਤਾਂ ਰੱਖਿਆ ਨੇ, ਆਹ ਇਹ ਚ ਹੀ ਆ ਸਾਰਾ ਕੁਝ, ਪਤਾ ਨਹੀਂ ਕੀ ਲਾਇਆ ਇਹਦੇ ਵਿੱਚ। ਆ ਟੇਚੀ ਤੁਹਾਨੂੰ ਪਹਿਲਾਂ ਦੱਸੀ ਸੀ, ਇਹਦੇ ਵਿੱਚ ਪਤਾ ਨਹੀਂ ਕੀ ਹਿਸਾਬ ਪਟਿਆਰੀ ਰੱਖੀ ਬੈਠਾ ਪੱਟੂ।
ਕਾਲਾ ਭਾਈ ਦੂਜਾ ਕੋਡ ਮਾਰ ਲੱਗ ਗਿਆ। ਇਹ ਆਂਦਾ ਥੋੜੇ ਤੇਰੇ ਮੋੜ ਨੀਵੇਂ ਐ, ਉਧਰ ਕਿਹੜਾ ਮਿੱਟੀ ਪੂਰੀ ਹੋ ਗਈ ਤਾਂ ਗੱਲ ਬਣ ਜੂ। ਚੱਲ ਮੈਂ ਕਿਹਾ ਜੇ ਐਂ ਪਤਾ ਹੋਵੇ ਤਾਂ ਫਿਰ ਕੰਪਿਊਟਰ ਵਾਲੇ ਨੂੰ ਕਿਉਂ ਸੱਦ ਗਏ ਅਸੀਂ ਭਾਈ। ਇਹ ਕਾਰ ਰੱਖੀ ਬੈਠਾ ਮਸ਼ੀਨ ਜੀ, ਪਤਾ ਨਹੀਂ ਕੀ ਹੈ ਇਹ, ਹਰ ਇਸੇ ਦੇ ਹੀ ਆ ਸਾਰਾ ਇਹ। ਉਹ ਸਿਰਜਾ ਇਸ ਨੂੰ ਕੰਟਰੋਲ ਕਰਕੇ ਬੱਤੀ 'ਚ ਕੋਈ ਰੇਂਜ ਆਉਂਦੀ ਇਹਦੀ। ਬਾਕੀ ਕਰਾਂ ਮਾਤਾ ਮਿੱਟੀ ਹੈ। ਬ੍ਰੇਕ ਕਿਵੇਂ ਕਰਦੇ ਆ ਇਹਦੇ? ਆ ਕਾਲਾ ਹੈਂਡਲ ਜੇ ਨਾ ਪਤਾ ਨਹੀਂ ਕੀ ਕਰਦਾ ਹੁੰਦਾ ਬਿੰਦਕ ਪਿੱਛੋਂ ਇਹਦੇ ਨਾਲ। ਪਾਵਰ ਸਟੀਅਰਿੰਗ ਗੱਡੀ ਦਾ ਭਾਈ। ਚਾਰ ਚਮਾਲੀ ਦੇ ਚਲਾਏ ਸੀ ਭਾਈ ਕਾਲੇ ਨੇ ਕੋਡ ਮਾਰ ਕੇ। ਕਾਲਾ ਕਹਿੰਦਾ ਚੱਲ ਕੁਛ ਪੀ ਲੈਂਦੇ ਆ। ਤੇ ਕਿੰਨਾ ਟਾਈਮ ਹੋਇਆ ਹੁਣ ਓਏ? ਪੰਜ ਵੱਜ ਕੇ ਛੱਬੀ ਮਿੰਟ ਹੋ ਗਏ। ਤੇ ਕਾਲਾ ਕਹਿੰਦਾ ਮੈਂ ਕੁਛ ਠੰਡਾ ਮਿੱਠਾ ਪੀਣਾ ਭਾਈ। ਆ ਬੱਚੇ ਆਏ ਇਹਨਾਂ ਦੇ। ਹਾਏ ਬੱਚਿਓ, ਉਹ ਠੀਕ ਠਾਕ ਹੋ?
ਉਹ ਬੋਤਲ ਲਾ ਕੇ
ਕਹਿੰਦਾ ਠੀਕ ਹੈ ਭਾਈ।
ਬੋਤਲ ਲਾ ਲਿਆ।
ਕਾਲਾ ਪਤਾ ਨਹੀਂ ਕਿਹੜੀ ਆ ਇਹ ਭਾਈ, ਨਿੰਬੂ ਪਾਣੀ ਹੈ। ਗਿਆਨੀ ਧਿਆਨੀ ਬੰਦਾ ਇਹ। ਲੈ ਭਾਈ ਕੰਪਿਊਟਰ ਵਾਲਾ ਫਤਿਹ ਹੋ ਗਿਆ ਕੰਮ। ਚਾਰ ਚਮਾਲੀ ਤੇ ਚਲਾਇਆ ਸੀ ਤੇ ਛੇ ਵੱਜ ਗਏ, ਮੰਨ ਲਾ ਇੱਕ ਘੰਟਾ ਪੰਦਰਾਂ ਕੁ ਮਿੰਟ ਹੋ ਗਏ। ਉਹ ਬਸ ਭਾਈ ਕਾਲਿਆ ਰੋਕ ਦੇ ਭਾਈ। ਅੱਗੇ ਤੋਂ ਲਾਸਟ ਕੋਡ ਜਾਂ ਮਾਰ ਦਿੰਦੇ ਉਦੋਂ ਸਾਰਿਆਂ ਦਾ ਚਿੱਤ ਜਾ ਕੇ ਘਿਰਦਾ ਯਾਰ। ਉਦੋਂ ਐਂ ਲੱਗਦਾ ਉੱਤੋਂ ਹੀ ਪੈਸੇ ਤਾਂ ਹੁਣ ਬਣਨਗੇ ਇਹਦੇ ਹਨਾ। ਚਲੋ ਭਾਈ ਆ ਪਤਾ ਨਹੀਂ ਆ ਮੈਨੂੰ ਇਹਦਾ ਸਮਝ ਨਹੀਂ ਆਇਆ ਇਹਦਾ ਹੈਂਡਲ ਜਾ। ਚਲੋ ਭਾਈ ਹੋ ਗਿਆ ਫਤਿਹ ਮੋਰਚਾ। ਹਾਂਜੀ ਦੋਸਤੋ, ਕਰਾਹਾ ਗਿਆ ਲੱਗ ਤੇ ਉਹ ਗਿਆ ਇੱਥੋਂ ਭੱਜ। ਤੇ ਹੁਣ ਮੌਸਮ ਵੀ ਠੰਡਾ ਜਿਹਾ ਹੋ ਗਿਆ ਤੇ ਆਪਾਂ ਵੀ ਠੰਡੇ ਜਿਹੇ ਹੋ ਗਏ। ਜੇ ਤੁਹਾਨੂੰ ਬਲੌਗ ਇੱਥੋਂ ਤੱਕ ਵਧੀਆ ਲੱਗਿਆ ਭਰਾਵਾਂ ਨੂੰ ਤਾਂ ਲਾਈਕ, ਨਵੇਂ ਭਰਾ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਚੰਗਾ ਲੱਗਦਾ ਹੈ, ਹੌਸਲਾ ਮਿਲਦਾ ਹੈਗਾ। ਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।